ਅੱਜ ਨਸ਼ੇ ਨਾਲ ਜਵਾਨੀ ਬਰਬਾਦ ਹੋ ਰਹੀ ਹੈ ਜਾਂ ਇੰਨਾ ਨਸ਼ਾ ਫੈਲਿਆ ਹੈ, ਤਾਂ ਕੀ ਇਹ ਸਿਸਟਮ ਤੇ ਸਰਕਾਰਾਂ ਦੀ ਨਾਕਾਮੀ ਹੈ ਜਾਂ ਇਹ ਕੁਦਰਤ ਦੀ ਦੇਣ ਹੈ ਜਾਂ ਇਹ ਕੁਦਰਤ ਕਰਕੇ ਲੱਗਿਆ? ਇਹ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਅੱਜ ਕੀ ਹੋਇਆ? ਪੰਜਾਬ ਦੇ ਇੱਕ MLA ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹ ਕਹਿੰਦੇ ਨਜ਼ਰ ਆਏ ਵੀ ਇਹ ਜਿਹੜਾ ਚਿੱਟਾ ਪੰਜਾਬ 'ਚ ਫੈਲ ਰਿਹਾ, ਇਹ ਕੁਦਰਤ ਦੀ ਦੇਣ ਹੈ, ਇਹ ਤਾਂ ਕਰਮਾਂ ਦਾ ਫਲ ਹੈ ਪਿਛਲੇ। ਕੀ ਇਹ ਸੱਚ ਹੈ? ਹੋਇਆ ਕੀ? ਅੱਜ ਆਮ ਆਦਮੀ ਪਾਰਟੀ ਦੇ MLA ਜਿਹੜੇ ਲੁਧਿਆਣਾ ਤੋਂ ਕੁਲਵੰਤ ਸਿੰਘ ਸਿੱਧੂ, ਉਹਨਾਂ ਦੇ ਦਫ਼ਤਰ ਦੇ ਵਿੱਚ ਇੱਕ ਮਾਂ ਆਪਣੀ ਧੀ ਨੂੰ ਲੈ ਕੇ ਆਈ ਔਰ ਉਹਦੀ ਧੀ ਜਿਹੜੀ ਆ, ਜਵਾਨ ਧੀ, ਉਹ ਚਿੱਟਾ ਦਾ ਨਸ਼ਾ ਕਰਦੀ ਹੈ ਔਰ ਇੰਨਾ ਜ਼ਿਆਦਾ ਕਰਦੀ ਹੈ, ਉੱਥੇ ਉਹ ਜੋ ਦੱਸਿਆ ਗਿਆ ਵੀ ਉਹਨੇ ਘਰ ਦੇ ਭਾਂਡੇ ਤੱਕ ਉਸ ਕੁੜੀ ਨੇ ਆਪਣੇ ਚਿੱਟੇ ਦੇ ਨਸ਼ੇ 'ਚ ਵੇਚ ਦਿੱਤੇ। ਹੁਣ MLA ਦੇ ਕੋਲ ਮਾਂ ਆਪਣੀ ਧੀ ਨੂੰ ਲੈ ਕੇ ਗਈ, ਉੱਥੇ ਕੀ ਹੋਇਆ ਤੁਹਾਨੂੰ ਮੈਂ ਦੱਸਦਾ। ਪਹਿਲਾਂ ਸੋਚਣ ਵਾਲੀ ਗੱਲ ਇਹ ਆ ਕਿ ਕਿੱਥੋਂ ਤੱਕ ਖਤਰਨਾਕ ਮਾਹੌਲ ਪੰਜਾਬ ਦਾ ਬਣ ਗਿਆ।